ਮਾਰਤਾ ਸੈਂਟਰ ਦੀ ਸਰਕਾਰ ਮੋਦੀ ਨੇ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਵੀਰ ਸਿੰਘ ਰੋਡੇ ਨੂੰ ਸ਼ਹੀਦ ਕਰਤਾ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ, Punjab ਦੇ ਵਿੱਚ ਮੂਸੇਵਾਲ ਨੂੰ ਕੀਤਾ।
ਵਾਹਿਗੁਰੂ। ਵਾਹਿਗੁਰੂ।
ਇਹ ਮੋਦੀ ਸਰਕਾਰ ਨੇ ਜੋ ਇਹ ਕੰਮ ਸ਼ੁਰੂ ਕੀਤੇ ਹੈ, ਇਹਦਾ ਅਸਰ ਮਾੜਾ ਹੋਊਗਾ, ਕਿਉਂ ਕਰਕੇ ਜਿੱਦਣ ਹੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੂਤਵਾ ਤੇ ਇੰਡੀਆ ਦਾ ਹੱਥ ਹੈ ਸਾਡੇ ਕੈਨੇਡਾ ਦੇ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ, ਅਸੈਸੀਨੇਟ ਕਰਨ ਦੇ ਵਿੱਚ, ਉਸੇ ਦਿਨ ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਹੈਗੇ ਹੈ ਜੈ ਸ਼ੰਕਰ ਜੀ, ਉਹਨਾਂ ਨੂੰ ਪਲੱਸ ਜ਼ੈਡ ਸਿਕਿਉਰਿਟੀ ਦਿੱਤੀ ਗਈ ਹੈ, ਜਿਹਦਾ ਮਤਲਬ ਹੈ ਕਿ ਇੰਡੀਆ ਨੇ ਕਰਾਇਆ ਹੈ, ਇਸੇ ਕਰਕੇ Z security foreign minister Jai Shankar ji ਨੂੰ ਦਿੱਤੀ ਗਈ ਹੈ। ਤੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਜਿਹੜੇ ਰਾਅ ਦੇ ਡਾਇਰੈਕਟਰ ਹੈ, ਆਈਬੀ ਦੇ ਡਾਇਰੈਕਟਰ ਹੈ, ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ, ਇਹਨਾਂ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ। ਔਰ ਸਿੱਖ ਜਿਵੇਂ ਸਤਵੰਤ ਸਿੰਘ ਦਾ ਨਾਂ ਲਿਆ, ਭਾਈ ਬੇਅੰਤ ਸਿੰਘ ਦਾ ਨਾਂ ਲਿਆ, ਕੇਹਰ ਸਿੰਘ ਜੀ ਦਾ ਨਾਂ ਲਿਆ, ਇਹੋ ਜਿਹੇ ਸਿੱਖ ਸੂਰਮੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ।
ਵਾਹਿਗੁਰੂ।
ਤਿਹਾੜ ਜੇਲ੍ਹ ਦੇ ਵਿੱਚ ਮੈਂ ਰਿਹਾ, ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਭਾਈ ਸਤਵੰਤ ਸਿੰਘ ਦੇ ਸੈੱਲ ਦੇ ਵਿੱਚ ਦਿੱਤਾ ਹੋਇਆ ਸੀਗਾ। ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਕਹਿੰਦਾ ਕਿ ਆਪ ਠੀਕ ਹੈ? ਮੈਂ ਕਿਹਾ ਜੀ ਮੈਂ ਤਾਂ ਬਿਲਕੁਲ ਠੀਕ ਹੈ। ਕਹਿੰਦਾ ਨੀਂਦ ਆਪਕੋ ਆਤੀ ਹੈ? ਮੈਂ ਕਿਹਾ ਨੀਂਦ ਵੀ ਬੜੀ ਆਉਂਦੀ ਹੈ। ਕਹਿੰਦਾ ਫਿਰ ऐसे है, हम आपको बताना चाहते हैं कि इधर एक बहुत बड़ा कैदी दिया हुआ था हमने, तो वो रात को चलाता था, तो हमने पूछा, क्यों क्यों चलाते हो? उसने बोला कि मेरी छाती के ऊपर सतवंत सिंह आके बैठ जाता है और मेरे को बहुत डर लगता है, मेरे को इस सेल से बाहर निकाल दीजिए। ਉਹ ਕਹਿੰਦਾ ਫਿਰ ਅਸੀਂ ਉਹਨੂੰ ਸੈੱਲ 'ਚ ਕੱਢਿਆ। ਮੈਂ ਤਾਂ ਹੀ ਤੁਹਾਨੂੰ ਪੁੱਛਣ ਆਉਂਦਾ, ਤੁਹਾਨੂੰ ਤਾਂ ਨਹੀਂ ਕੋਈ ਤਕਲੀਫ? ਮੈਂ ਕਿਹਾ ਇਹ ਤਾਂ ਤੁਸੀਂ ਪਹਿਲੀ ਵਾਰੀ ਦੱਸਿਆ ਕਿ ਇਹ ਸਤਵੰਤ ਸਿੰਘ ਦਾ ਸੈੱਲ ਸੀ, ਇੱਥੇ ਤਾਂ ਕੀਰਤਨ ਹੁੰਦਾ, ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਹੈ ਤੇ ਮੈਂ ਤਾਂ ਨਹੀਂ ਕਿਧਰੇ ਜਾਣਾ ਚਾਹੁੰਦਾ। ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਹੈ, ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਹੈ ਤੇ ਇਹਨਾਂ ਨੂੰ ਫਿਰ ਨੀਂਦ ਨੂੰਦ ਨਹੀਂ ਆਉਂਦੀ ਹੈ। ਬੇਸ਼ੱਕ ਮੋਦੀ ਹੋਵੇ, ਬੇਸ਼ੱਕ ਇੰਦਰਾ ਗਾਂਧੀ ਹੋਵੇ, ਬੇਸ਼ੱਕ ਅਮਿਤ ਸ਼ਾਹ ਜੀ ਹੋਣ, ਜਿਨ੍ਹਾਂ ਨੇ ਇਹ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਹੈ, ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਹੈ ਤਾਂ ਫਿਰ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ।